ਤੇ ਗੈਂਗਸਟਰਾਂ ਨੂੰ ਲੈ ਕੇ ਸਿਆਸੀ ਕਲੇਸ਼ ਰੁਕ ਨਹੀਂ ਰਿਹਾ। Congress MP ਸੁਖਜਿੰਦਰ ਸਿੰਘ ਰੰਧਾਵਾ ਨੇ AAP MP Meet Hayer ਨੂੰ ਜਵਾਬ ਦਿੱਤਾ ਹੈ। ਸੁਖਜਿੰਦਰ ਰੰਧਾਵਾ ਨੇ Meet Hayer ਨੂੰ challenge ਕੀਤਾ ਹੈ ਕਿ ਜੇ ਮਾਂ ਦਾ ਦੁੱਧ ਪੀਤਾ ਤਾਂ ਮੇਰੇ ਤੇ ਕੇਸ ਕਰਕੇ ਦਿਖਾਓ। ਸੁਖਜਿੰਦਰ ਰੰਧਾਵਾ ਨੇ Meet Hayer ਨੂੰ ਕਿਹਾ ਕਿ ਬੱਚੇ ਤੇਰੇ ਤਾਂ ਹਜੇ ਦੰਦ ਵੀ ਨਹੀਂ ਆਏ। ਦਰਅਸਲ ਕੱਲ news18 ਨਾਲ ਗੱਲਬਾਤ ਕਰਦਿਆਂ AAP MP Meet Hayer ਨੇ ਕਿਹਾ ਸੀ ਕਿ ਚਿੱਠੀਆਂ ਲਿਖਣ ਵਾਲੇ ਗੈਂਗਸਟਰਾਂ ਨਾਲ ਜੁੜਦੇ ਰਹੇ, ਇਹਨਾਂ ਲੋਕਾਂ ਨੇ ਗੈਂਗਸਟਰਾਂ ਨੂੰ ਵਰਤ ਕੇ ਛੱਡ ਦਿੱਤਾ, ਕੋਈ ਆਪਣੀ ਮਾਂ ਦੇ ਕੁੱਖੋਂ ਗੈਂਗਸਟਰ ਬਣ ਕੇ ਜਨਮ ਨਹੀਂ ਲੈਂਦਾ। ਕਾਬਲੇ ਗੌਰ ਹੈ ਕਿ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਰੰਧਾਵਾ ਨੇ ਲੋਕ ਸਭਾ ਸਪੀਕਰ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ, ਜਿਸ ਵਿੱਚ ਪੰਜਾਬ 'ਚ ਵੱਧਦੇ ਕ੍ਰਾਈਮ ਦਾ ਮੁੱਦਾ ਚੱਕਿਆ। ਇਸੇ ਨੂੰ ਲੈ ਕੇ ਹੁਣ ਇਹ ਸਿਆਸੀ ਵਿਵਾਦ ਗਰਮਾਇਆ ਹੋਇਆ।
मेरा उस MP को challenge है कि अगर तूने माँ का दूध पिया ना, मेरे ऊपर केस रजिस्टर कर, तेरे को मैं बताऊंगा। एक MP ने कहा था ना, जो संगरूर से बन के आया है, जो भी है, मैंने उसका सुना।
हाँ, गुरमीत Meet Hayer, आपने इंटरव्यू सुना उनका?
मैं उसको कहता हूं कि बच्चे तेरे तो अभी दांत भी नहीं उगे, तू क्या बात करेगा। तेरे ही एमएलए ने, आम आदमी पार्टी का जो एमएलए है, उसने इंक्वायरी की थी, जे गैंगस्टर मेरे अगेंस्ट कोर्ट में गए थे जब मैं जेल में था कि हमें तंग कर रहा है। उन्होंने ये नहीं कहा कि हमें हमारा इनके साथ, उन्होंने कहा हम तंग कर रहे हैं। और वहां से ये दिल्ली, तेरी गवर्नमेंट में दिल्ली वहां से उन्होंने अपनी ट्रांसफर कर रहे थे, वो दिल्ली आ गए थे। इसका उसको मैं बच्चे को कहता कि बच्चा है, पहले पढ़ लिया करो, फिर उसके बाद स्टेटमेंट दिया करो। मैंने
ਦੇਖੋ, ਜੋ ਪੰਜਾਬ ਦੇ ਵਿੱਚ ਗੈਂਗਵਾਰ ਸ਼ੁਰੂ ਹੋਇਆ ਤਾਂ ਇਹ ਕੋਈ ਇਹ ਨਹੀਂ ਵੀ ਇਹ 2-4 ਸਾਲ 'ਚ ਜਿਹੜੇ ਗੈਂਗਸਟਰ ਪੈਦਾ ਹੋਏ ਆ ਹਨਾ ਵੀ ਜਾਂ ਹੁਣ ਕੋਈ ਸ਼ੁਰੂ ਹੋਇਆ, ਇਹ ਪਿਛਲੇ 15, 20 ਜਾਂ ਕਹ ਲਓ 25 ਸਾਲ ਤੋਂ ਜਿਹੜੀ ਇਹਦੀ ਸ਼ੁਰੂਆਤ ਹੈ ਹੋਈ ਹੈ। ਤੇ ਅੱਜ ਜਿਹੜੇ ਇਹ ਲੀਡਰ ਚਿੱਠੀਆਂ ਲਿਖ ਰਹੇ ਆ, ਸਵਾਲ ਉਠਾ ਰਹੇ ਆ, ਇਹਨਾਂ ਚੋਂ ਬਹੁਤਿਆਂ ਦੇ ਸਿੱਧਮ ਸਿੱਧੇ ਲਿੰਕ ਹੈ ਜਿਹੜੇ ਇਹਨਾਂ ਲੋਕਾਂ ਦੇ ਗੈਂਗਸਟਰਾਂ ਦੇ ਨਾਲ ਜੁੜਦੇ ਰਹੇ ਆ। ਉਹ ਗੈਂਗਸਟਰ ਵੀ ਕੋਈ ਮਾਂ ਦੀ ਕੁੱਖੋਂ ਗੈਂਗਸਟਰ ਨਹੀਂ ਜੰਮਦਾ, ਆਮ ਘਰਾਂ ਦੇ ਮੁੰਡੇ ਸੀ। ਇਹਨਾਂ ਨੇ ਪਹਿਲਾਂ ਇਸ ਪਾਸੇ ਲਿਆਂਦੇ, ਉਹਨਾਂ ਨੂੰ ਵਰਤਦੇ ਰਹੇ, ਉਹਨਾਂ ਨੂੰ ਗੈਰ ਕਾਨੂੰਨ ਹਥਿਆਰ ਵੀ ਲੈ ਕੇ ਦਿੰਦੇ ਰਹੇ, ਉਹਨਾਂ ਨੂੰ ਪੁਲਿਸ ਤੋਂ ਬਚਾਉਂਦੇ ਵੀ ਰਹੇ ਤੇ ਵਰਤ ਵਰਤ ਕੇ ਉਹਨਾਂ ਨੂੰ ਛੱਡ ਦਿੱਤਾ। ਤੇ ਅੱਜ ਸਿੱਧਮ ਸਿੱਧੇ ਤੁਸੀਂ ਇਹਨਾਂ ਦੇ ਇਲਾਕੇ 'ਚ ਜਾ ਕੇ ਪੁੱਛੋ ਵੀ ਉੱਥੋਂ ਦੇ ਲੋਕ ਜਿਹੜੇ ਆ ਕੀ ਕਹਿੰਦੇ ਆ ਵੀ ਭਾਈ ਜਿਹੜੇ ਗੈਂਗਸਟਰ ਆ ਕਿਹਨੇ ਪੈਦਾ ਕੀਤੇ, ਕਿਸ ਤਰ੍ਹਾਂ ਵਰਤਿਆ, ਫਿਰ ਕਿਹੜੀਆਂ ਗੱਲਾਂ ਕਰਕੇ ਜਿਹੜੇ ਇਹਨਾਂ ਦੇ ਫਾਸਲੇ ਆ ਉਹ ਪੈ ਗਏ।
challenge है कि अगर तूने माँ का दूध पिया ना, मेरे ऊपर केस रजिस्टर कर, तेरे को मैं बताऊंगा। एक MP ने कहा था ना, जो संगरूर से बन के आया है, जो भी है, मैंने उसका सुना।
हाँ, गुरमीत Meet Hayer, आपने इंटरव्यू सुना उनका?
मैं उसको कहता हूं कि बच्चे तेरे तो अभी दांत भी नहीं उगे, तू क्या बात करेगा? तेरे ही एमएलए ने, आम आदमी पार्टी का जो एमएलए है, उसने इंक्वायरी की थी, जे गैंगस्टर मेरे अगेंस्ट कोर्ट में गए थे जब मैं जेल में था कि हमें तंग कर रहा है। उन्होंने ये नहीं कहा कि हमें हमारा इनके साथ, उन्होंने कहा हम तंग कर रहे हैं। और वहां से ये दिल्ली, तेरी गवर्नमेंट में दिल्ली वहां से उन्होंने अपनी ट्रांसफर कर रहे थे और दिल्ली आ गए थे। इसका उसको मैं बच्चे को कहता कि बच्चा है, पहले पढ़ लिया करो, फिर उसके बाद स्टेटमेंट दिया करो। मैंने
ਤੇ ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮਾਂ ਦੀ ਹੜਤਾਲ ਖਤਮ ਹੋ ਗਈ ਹੈ। ਪੰਜਵੇਂ ਦਿਨ ਜਾ ਕੇ ਇਹ ਸਟ੍ਰਾਈਕ ਸਮਾਪਤ ਹੋਈ ਹੈ। ਯੂਨੀਅਨ ਵੱਲੋਂ ਬਕਾਇਦਾ ਐਲਾਨ ਕੀਤਾ ਗਿਆ ਹੜਤਾਲ ਖਤਮ ਕਰਨ ਦਾ, ਕਿਉਂਕਿ ਸਰਕਾਰ ਦੇ ਨਾਲ ਯੂਨੀਅਨ ਦੀ ਸਹਿਮਤੀ ਬਣ ਗਈ। ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਬਿਆਨ ਦਿੱਤਾ news18 ਤੇ। ਉਹਨਾਂ ਕਿਹਾ ਕਿ ਕਿਲੋਮੀਟਰ ਸਕੀਮ ਨੂੰ ਲੈ ਕੇ ਸਾਡੀ ਸਹਿਮਤੀ ਬਣੀ ਹੈ। ਸਸਪੈਂਡਡ ਤੇ ਬਰਖਾਸਤ ਜਿਹੜੇ ਮੁਲਾਜ਼ਮ ਨੇ ਉਹ ਬਹਾਲ ਕੀਤੇ ਜਾਣਗੇ। ਪਰਚਿਆਂ ਦੇ ਮਾਮਲੇ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਨੂੰ ਉਹਨਾਂ ਕਿਹਾ ਕਿ ਸਮਾਂ ਲੱਗੇਗਾ। ਕਿਲੋਮੀਟਰ ਸਕੀਮ ਨਾਲ ਨੌਕਰੀਆਂ ਨੂੰ ਕੋਈ ਖਤਰਾ ਨਹੀਂ ਹੋਏਗਾ। ਉਹਨਾਂ ਕਿਹਾ ਕਿ ਕਰਮਚਾਰੀ ਕਿਲੋਮੀਟਰ ਸਕੀਮ 'ਚ ਦਖਲਅੰਦਾਜ਼ੀ ਨਹੀਂ ਕਰਨਗੇ। ਅੱਗ ਲਾਉਣ ਵਰਗੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਨੀਤੀਆਂ ਬਣਾਉਣਾ ਡਰਾਈਵਰ ਕੰਡਕਟਰਾਂ ਦਾ ਕੰਮ ਨਹੀਂ, ਇਹ ਵੀ ਲਾਲਜੀਤ ਭੁੱਲਰ ਵੱਲੋਂ ਕਿਹਾ ਗਿਆ।
ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜਥੇਬੰਦੀਆਂ ਨੇ ਸਹਿਮਤੀ ਦੇ ਦਿੱਤੀ ਹੈ। ਸਾਡੇ ਸਾਥੀਆਂ ਨੂੰ ਪੁਲਿਸ ਦੇ ਵਿੱਚ ਚੱਕ ਚੱਕ ਕੇ ਲੈ ਕੇ ਗਏ। ਰਾਤ ਨੂੰ 3 ਵਜੇ ਕੰਧਾਂ ਟੱਪ ਕੇ ਪੁਲਿਸ ਸਾਡੇ ਘਰਾਂ 'ਚ ਵੜੀ। 307 ਵਰਗੇ ਸੰਗੀਨ ਪਰਚੇ ਦਰਜ ਹੋ ਗਏ। ਸਾਡੇ ਵੱਲੋਂ ਸਹਿਮਤੀ ਲਈ ਨਹੀਂ ਗਈ, ਸਾਡੀ ਧੌਣ ਮਰੋੜ ਕੇ ਧੱਕੇ ਨਾਲ ਸਹਿਮਤੀ ਲਈ ਗਈ ਹੈ।
ਸਰ, ਇਹ ਸਹਿਮਤੀ ਧੱਕੇ ਨਾਲ ਤੁਸੀਂ ਕਹਿ ਰਹੇ ਹੋ ਕਿਉਂਕਿ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਤੁਹਾਡੇ ਹੀ ਆਗੂ ਬੈਠੇ ਸੀਗੇ, ਉਹਨਾਂ ਨੇ ਗੱਲ ਕੀਤੀ ਹੈ। ਗੱਲ ਕਰਨ ਦਾ ਜਿਹੜਾ ਨਤੀਜਾ ਕੁੱਲ ਮਿਲਾ ਕੇ ਨਿਕਲਿਆ ਵਾ, ਉਸ ਦੇ ਬਿਹਾਫ ਦੇ ਉੱਤੇ ਤੁਸੀਂ ਸਟ੍ਰਾਈਕ ਵਾਪਸ ਲਿੱਤੀ ਹੈ। ਤੁਸੀਂ ਆਪਣੇ ਆਪ, ਤੁਹਾਨੂੰ ਧੱਕੇ ਨਾਲ ਤਾਂ ਤੁਹਾਡੀ ਸਟ੍ਰਾਈਕ ਬੰਦ ਨਹੀਂ ਕਰਾਈ ਗਈ, ਠੀਕ ਹੈ। ਜਿਹੜੀ ਪੁਲਿਸ ਕਾਰਵਾਈ ਸੀਗੀ, ਉਹ ਜਿਹੜੀ ਸੁਰੱਖਿਆ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਕਰਨੀ ਸੀ, ਉਹ ਤਾਂ ਕਰਨੀ ਹੀ ਕਰਨੀ ਸੀਗੀ, ਪਰ ਦੂਜੇ ਪਾਸੇ ਹੁਣ ਉਹ ਪਰਚੇ ਵੀ ਤਾਂ ਵਾਪਸ ਲੈ ਰਹੇ ਨਾ, ਤੁਹਾਡੇ ਬੰਦੇ ਵੀ ਤਾਂ ਛੱਡ ਰਹੇ ਨਾ ਸਰ।
676 ਬੰਦੇ ਨੇ ਜਿਨ੍ਹਾਂ ਦੇ ਵਿੱਚੋਂ ਰਾਤ ਨੂੰ ਕੰਧਾਂ ਟੱਪ ਟੱਪ ਕੇ ਪੁਲਿਸ ਵੜਦੀ ਆ। ਇਹ ਐਕਸ਼ਨ ਹੋਣ ਤੋਂ ਪਹਿਲਾਂ 28 ਤਰੀਕ ਰਾਤ 4 ਵਜੇ ਘਰਾਂ ਚੋਂ ਬੰਦੇ ਚੱਕੇ ਗਏ। ਉਸ ਟਾਈਮ ਕਿਸੇ ਨੇ ਕੀ ਕੀਤਾ ਸੀ? ਜਿਹੜਾ ਐਕਸ਼ਨ, ਜਿਹੜਾ ਕੰਫਲਿਕਟ ਸੰਗਰੂਰ ਦੇ ਵਿੱਚ ਹੋਇਆ, ਮੰਨ ਸਕਦੇ ਹਾਂ ਕਿ ਉੱਥੇ ਸੰਗਰੂਰ 'ਚ ਮੰਦਭਾਗੀ ਘਟਨਾ ਵਾਪਰੀ, ਜਦੋਂ ਜੋਸ਼ ਦੇ ਵਿੱਚ ਸਾਥੀਆਂ ਨੇ ਹੋਸ਼ ਗਵਾਇਆ, ਉਸ ਚੀਜ਼ ਦਾ ਖਮਿਆਜਾ ਭੁਗਤ ਰਹੇ ਨੇ। ਪਰ ਰਾਤ ਨੂੰ 28 ਤਰੀਕ ਤੋਂ
ਸੋ ਸਾਥੀਓ, ਜਿਹੜੀਆਂ ਦਿੱਕਤਾਂ ਕੱਲ੍ਹ ਦੀਆਂ ਜਾਂ ਸਵੇਰ ਦੀਆਂ ਆ ਰਹੀਆਂ ਸੀ ਪੀਆਰਟੀਸੀ ਦੇ ਵਿੱਚ, ਉਹ ਦਿੱਕਤਾਂ ਲਗਭਗ ਸਾਰੀਆਂ ਹੱਲ ਹੋ ਚੁੱਕੀਆਂ। ਪੀਆਰਟੀਸੀ ਦੇ 9 ਦੇ 9 ਡਿਪੂਆਂ ਦੇ ਸਾਰੇ ਆਗੂਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਪੀਆਰਟੀਸੀ ਦੇ ਸਾਰੇ ਡਿਪੂ ਆ ਜਿਹੜੇ ਉਹ ਇਸ ਵੇਲੇ ਹੜਤਾਲ ਉਹਨਾਂ ਵੱਲੋਂ ਖੋਲ੍ਹ ਦਿੱਤੀ ਗਈ ਆ। ਜਿਹੜੇ ਸਾਥੀ ਬਲੈਕ ਲਿਸਟ, ਟਰਮੀਨੇਟ ਜਾਂ ਕੋਈ ਕੰਟਰੈਕਟ ਰੱਦ ਕੀਤਾ ਗਿਆ ਸੀ, ਸੇਵਾਵਾਂ ਵਾਪਸ ਕੀਤੀਆਂ ਗਈਆਂ ਸੀ, ਉਹਨਾਂ ਸਾਥੀਆਂ ਨੂੰ ਪਹਿਲ ਦੇ ਆਧਾਰ ਤੇ ਡਿਊਟੀਆਂ ਤੇ ਭੇਜ ਦਿੱਤਾ ਗਿਆ। ਸੋ ਡਿਪੂ ਚੱਲ ਪਏ ਨੇ। ਇਸ ਕਰਕੇ ਆਪਣੇ ਵੱਲੋਂ ਜੋ ਸਰਕਾਰ ਨਾਲ ਫੈਸਲਾ ਹੋਇਆ ਸੀਗਾ ਉਸ ਫੈਸਲੇ ਅਨੁਸਾਰ ਆਪਣੇ ਵੱਲੋਂ ਹੜਤਾਲ ਖੋਲ੍ਹਣ ਦਾ, ਕਿਉਂਕਿ ਆਪਾਂ ਪਰਸੋਂ ਸ਼ਾਮ ਹੀ ਮੰਤਰੀ ਜੀ ਨਾਲ ਮੀਟਿੰਗ ਕਰਕੇ ਇਹ ਫੈਸਲੇ ਤੇ ਪੂਰੇ ਸੀਗੇ ਕਿ ਆਹ ਸਾਡੀਆਂ ਮੰਗਾਂ ਲਗਭਗ ਤੁਰੰਤ ਹੱਲ ਹੋਣ ਵਾਲੀਆਂ, ਜਿਹੜੀਆਂ ਤੁਸੀਂ ਜਬਰੀ ਸਾਡੇ ਉੱਪਰ ਥੋਪੀਆਂ ਗਈਆਂ ਚੀਜ਼ਾਂ ਉਹ ਵਾਪਸ ਲਓ, ਫਿਰ ਅਸੀਂ ਹੜਤਾਲ ਤੋਂ ਵਾਪਸ ਆਵਾਂਗੇ। ਉਹ ਚੀਜ਼ਾਂ ਉਹਨਾਂ ਨੇ ਵਾਪਸ ਲੈਣ ਵਾਸਤੇ 2 ਦਿਨ ਲੱਗੇ ਸਰਕਾਰ ਨੂੰ, ਇਹ 2 ਦਿਨ ਲੇਟ ਸਰਕਾਰ ਨੇ ਹੜਤਾਲ ਕਰਾਈ ਹੈ। ਸੋ ਤੁਰੰਤ ਪਣਬਸ ਦਾ ਜਿਹੜਾ ਚੱਕਾ ਜਾਮ ਹੈ ਉਹ ਵੀ ਆਪਣੇ ਵੱਲੋਂ ਖੋਲ੍ਹ ਦਿੱਤਾ ਜਾਏਗਾ।